ਤੁਸੀਂ ਵੀ ਸੋਚ ਕੇ ਹੈਰਾਨ ਹੋ ਜਾਓਗੇ ਕਿ ਕੋਈ ਇੱਕ ਇਨਸਾਨ ਦੂਜੇ ਇਨਸਾਨ ਨੂੰ ਕਿਵੇਂ ਖਾ ਸਕਦਾ ਹੈ।
ये भाई ले आकर पका कर खाता है जी रात को।
अब तक कितनी लाशें खा चुके हो?
दस बारह जी। पानी के साथ साफ करते थे और फिर नमक डालकर उसको पकाते थे जी।
अच्छा,
चार साल थी।
चार साल थे। पहली लाश किसकी निकाली थी, बच्चे की या बड़े की?
रिजवान।
कितनी उम्र थी?
चार साल। मेरे जी दो बच्चे फौत हो, उसको धोया जी गर्म पानी में, फिर उबाल कर जी खा ली।
ਇਹ ਵੀਡੀਓ ਤੁਸੀਂ ਜ਼ਰੂਰ ਦੇਖਿਓ। ਇਹ ਕਹਾਣੀ ਪਾਕਿਸਤਾਨ ਦੀ ਹੈ। ਇਹਨਾਂ ਦੀ ਘਰਵਾਲੀਆਂ ਵੀ ਇਹਨਾਂ ਦੋਨਾਂ ਭਰਾਵਾਂ ਨੂੰ ਛੱਡ ਕੇ ਚਲੀ ਗਈਆਂ ਸਨ। ਜਦੋਂ ਇਹਨਾਂ ਦੀ ਘਰਵਾਲੀਆਂ ਨੂੰ ਪੁੱਛਿਆ ਕਿ ਤੁਸੀਂ ਇਹਨਾਂ ਦਾ ਸਾਥ ਕਿਉਂ ਛੱਡਿਆ, ਤਾਂ ਉਹਨਾਂ ਨੇ ਦੱਸਿਆ ਕਿ ਇਹ ਦੋਨੇ ਭਰਾ ਸਾਡੇ ਨਾਲ ਕੁੱਟਮਾਰ ਕਰਦੇ ਹਾਂ, ਇਹ ਸਾਰਾ ਦਿਨ ਵਿਹਲੇ ਘੁੰਮਦੇ ਰਹਿੰਦੇ ਸਨ। ਇਹਨਾਂ ਦੋਨਾਂ ਭਰਾਵਾਂ ਦੇ ਵਿੱਚੋਂ ਇੱਕ ਭਰਾ ਦਾ ਨਾਮ ਮੁਹੰਮਦ ਅਰਫਾਨ ਅਲੀ ਤੇ ਦੂਜੇ ਦਾ ਨਾਮ ਮੁਹੰਮਦ ਆਰਫ ਅਲੀ ਹੈ। ਇਹਨਾਂ ਦੇ ਬੱਚੇ ਵੀ ਸਨ। ਇਹਨਾਂ ਦੀ ਘਰਵਾਲੀਆਂ ਨੇ ਦੱਸਿਆ ਕਿ ਇਹ ਕਈ ਕਈ ਦਿਨ ਘਰ ਨਹੀਂ ਆਉਂਦੇ ਸੀ ਤੇ ਇਹ ਗਾਇਬ ਰਹਿੰਦੇ ਸੀ। ਇਹ ਘਟਨਾ ਦੋ ਹਜ਼ਾਰ ਗਿਆਰਾਂ ਦੀ ਹੈ। ਪਾਕਿਸਤਾਨ ਦੀ ਰਾਜਧਾਨੀ ਇਸਲਾਮਾਬਾਦ, ਇਹ ਪਾਕਿਸਤਾਨ ਵਿੱਚ ਦੋ ਸੌ ਕਿਲੋਮੀਟਰ ਦਰਿਆ ਖਾਲ ਇਲਾਕੇ ਦੀ ਹੈ। ਅਪ੍ਰੈਲ ਦੋ ਹਜ਼ਾਰ ਗਿਆਰਾਂ ਵਿੱਚ ਇੱਕ ਕੁੜੀ ਦੀ ਕੈਂਸਰ ਨਾਲ ਮੌਤ ਹੋ ਗਈ ਸੀ। ਉਹਦੀ ਉਮਰ ਚੌਵੀ ਤੇ ਉਹਦਾ ਨਾਮ ਸਾਇਰਾ ਸੀ। ਇਹ ਲੜਕੀ ਮਰਨ ਤੋਂ ਬਾਅਦ ਦਫਨਾ ਦਿੱਤੀ ਸੀ ਤੇ ਦੂਜੇ ਹੀ ਦਿਨ ਜਦੋਂ ਕੁੜੀ ਦਾ ਪਰਿਵਾਰ ਕਬਰ ਦੇ ਕੋਲ ਗਏ, ਸਾਇਰਾ ਦੀ ਕਬਰ ਦੇਖੀ ਤਾਂ ਉੱਥੋਂ ਲਾਸ਼ ਗਾਇਬ ਸੀ ਤੇ ਸਾਇਰਾ ਦਾ ਪਰਿਵਾਰ ਬਹੁਤ ਪਰੇਸ਼ਾਨ ਹੋ ਗਿਆ। ਉਹਨਾਂ ਨੇ ਉਦੋਂ ਹੀ ਪੁਲਿਸ ਨੂੰ ਬੁਲਾ ਲਿਆ। ਜਦੋਂ ਪੁਲਿਸ ਨੇ ਜਾਂਚ ਪੜਤਾਲ ਸ਼ੁਰੂ ਕੀਤੀ, ਲੋਕਾਂ ਤੋਂ ਪੁੱਛਿਆ ਤਾਂ ਲੋਕਾਂ ਨੇ ਇਹਨਾਂ ਦੋਵਾਂ ਭਰਾਵਾਂ ਦਾ ਨਾਮ ਲਿਆ ਕਿ ਇਹ ਦੋਨੋਂ ਭਰਾ ਟੂਣਾ ਟਾਮਣ ਕਰਦੇ ਰਹਿੰਦੇ ਹਨ। ਜਦੋਂ ਪੁਲਿਸ ਉਹਨਾਂ ਦੇ ਘਰ ਵਿੱਚ ਗਈ, ਸੌਂਦਾ ਹੋਇਆ ਇੱਕ ਭਰਾ ਮਿਲਿਆ। ਉਹਦੇ ਪਿਤਾ ਤੇ ਉਹਦੀ ਭੈਣ ਉੱਠੇ ਹੋਏ ਸਨ। ਜਦੋਂ ਪੁਲਿਸ ਨੇ ਘਰ ਦੀ ਤਲਾਸ਼ੀ ਲਿੱਤੀ ਤਾਂ ਫਰੀਮਾਨ ਘਰ ਵਿੱਚ ਨਹੀਂ ਸੀ। ਜਦੋਂ ਪੁਲਿਸ ਵਾਲਿਆਂ ਨੇ ਘਰ ਦੀ ਤਲਾਸ਼ੀ ਲੈਣ ਲਈ ਘਰ ਦੀ ਚਾਬੀ ਮੰਗੀ ਤਾਂ ਪੁਲਿਸ ਵਾਲਿਆਂ ਨੂੰ ਉਹਦੇ ਘਰਦਿਆਂ ਨੇ ਮਨਾ ਕਰ ਦਿੱਤਾ। ਪੁਲਿਸ ਦੀ ਸਖਤਾਈ ਦੇ ਕਾਰਨ ਘਰ ਵਾਲਿਆਂ ਨੇ ਉਹਦਾ ਦਰਵਾਜ਼ਾ ਖੋਲ੍ਹ ਦਿੱਤਾ। ਘਰ ਵਿੱਚੋਂ ਬਦਬੂ ਆ ਰਹੀ ਸੀ ਤਾਂ ਇੱਕ ਪੁਲਿਸ ਮੁਲਾਜ਼ਮ ਦੀ ਬੰਦ ਕਮਰੇ ਵਿੱਚ ਨਜ਼ਰ ਗਈ। ਉਸ ਕਮਰੇ ਦੇ ਵਿੱਚ ਚੁੱਲ੍ਹੇ ਦੇ ਉੱਤੇ ਇੱਕ ਪਤੀਲਾ ਰੱਖਿਆ ਹੋਇਆ ਸੀ। ਉਸ ਪਤੀਲੇ ਵਿੱਚੋਂ ਮਾਸ ਪਕਾਇਆ ਹੋਇਆ ਸੀ। ਉਹ ਮਾਸ ਕਿਸੇ ਜਾਨਵਰ ਦਾ ਨਹੀਂ ਸੀ। ਉਸ ਕਮਰੇ ਵਿੱਚ ਕੀੜੀਆਂ ਹੀ ਕੀੜੀਆਂ ਫਿਰ ਰਹੀਆਂ ਸਨ। ਕਮਰੇ ਵਿੱਚ ਇੱਕ ਫੱਟਾ ਤੇ ਕੁਹਾੜੀ ਵੀ ਮਿਲੀ, ਜਿਸ ਦੇ ਉੱਤੇ ਮਾਸ ਦੇ ਟੁਕੜੇ ਵੀ ਲੱਗੇ ਹੋਏ ਸਨ। ਕਮਰੇ ਦੇ ਵਿੱਚ ਸਾਇਰਾ ਦੀ ਲਾਸ਼ ਮਿਲੀ। ਸਾਇਰਾ ਦੀ ਜਦੋਂ ਲਾਸ਼ ਦੇਖੀ ਤਾਂ ਸਾਇਰਾ ਦੀ ਦੋਨੋਂ ਲੱਤਾਂ ਨਹੀਂ ਸਨ। ਪਤੀਲੇ ਵਿੱਚ ਮੀਟ ਬਣੇ ਹੋਏ ਨੂੰ ਪੁਲਿਸ ਨੇ ਲੈਬ ਵਿੱਚ ਜਾਂਚ ਕਰਨ ਲਈ ਭੇਜਿਆ। ਜਾਂਚ ਕਰਨ ਤੋਂ ਬਾਅਦ ਪਤਾ ਲੱਗਿਆ ਕਿ ਇਹ ਮੀਟ ਸਾਇਰਾ ਦਾ ਸੀ, ਜਿਸ ਦੀ ਮੌਤ ਕੈਂਸਰ ਨਾਲ ਹੋ ਗਈ ਸੀ। ਇਹ ਗੱਲ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਇਹਨਾਂ ਦੋਵਾਂ ਭਰਾਵਾਂ ਤੋਂ ਜਦੋਂ ਪੁਲਿਸ ਨੇ ਪੁੱਛਤਾਛ ਕੀਤੀ ਤਾਂ ਪਤਾ ਚੱਲਦਾ ਹੈ ਕਿ ਇਹਨਾਂ ਦੋਵਾਂ ਭਰਾਵਾਂ ਨੇ ਦੱਸਿਆ ਕਿ ਇਹ ਲਗਭਗ ਸੌ ਬੰਦੇ ਖਾ ਗਏ ਸਨ। ਜਦੋਂ ਇਹ ਗੱਲ ਲਾਗ-ਪਾਸ ਦੇ ਲੋਕਾਂ ਨੂੰ ਪਤਾ ਚੱਲਿਆ ਕਿ ਲੋਕਾਂ ਦੇ ਦਿਲ ਵਿੱਚ ਡਰ ਪੈਦਾ ਹੋ ਗਿਆ। ਲੋਕ ਡਰ-ਡਰ ਕੇ ਰਹਿਣ ਲੱਗ ਪਏ। ਪੁਲਿਸ ਨੇ ਪੁੱਛਿਆ ਕਿ ਤੁਸੀਂ ਮਰੇ ਹੋਏ ਲੋਕਾਂ ਦਾ ਮਾਸ ਹੀ ਕਿਉਂ ਖਾਂਦੇ ਹਾਂ? ਤਾਂ ਇਹਨਾਂ ਦੋਵਾਂ ਭਰਾਵਾਂ ਨੇ ਦੱਸਿਆ ਕਿ ਸਾਨੂੰ ਇੱਕ ਟੂਣਾ ਟਾਮਣ ਕਰਨ ਵਾਲਾ ਬਾਬਾ ਮਿਲਿਆ ਸੀ। ਉਹ ਬਾਬੇ ਨੇ ਦੱਸਿਆ ਕਿ ਜੇਕਰ ਤੁਸੀਂ ਇਨਸਾਨਾਂ ਦਾ ਮਾਸ ਖਾਂਦੇ ਹੋ, ਤੁਸੀਂ ਕਦੇ ਵੀ ਦੁਖੀ ਨਹੀਂ ਹੋਵੋਗੇ।
ਜਿਉਂਦੇ ਲੋਕਾਂ ਨੂੰ ਮਾਰਨਾ ਔਖਾ ਤੇ ਅਸੀਂ ਮਰੇ ਹੋਏ ਲੋਕਾਂ ਨੂੰ ਕਬਰ ਚੋਂ ਕੱਢ ਕੇ ਖਾ ਲੈਂਦੇ ਸੀ। ਇਹ ਦੋਨੋਂ ਭਾਈ ਦੱਸਦੇ ਕਿ ਅਸੀਂ ਪੂਰੀ ਜਾਸੂਸੀ ਰੱਖਦੇ ਸੀ ਕਿ ਕਿੱਥੇ ਬੰਦਾ ਮਰਦਾ ਹੈ ਤੇ ਕਿੱਥੇ ਉਹਨੂੰ ਦਫਨਾਇਆ ਜਾਂਦਾ ਹੈ। ਪਾਕਿਸਤਾਨ ਦੇ ਵਿੱਚ ਇਹੋ ਜਿਹਾ ਕੋਈ ਕਾਨੂੰਨ ਨਹੀਂ ਬਣਿਆ ਸੀ ਕਿ ਜਿਹੜਾ ਇਹਨਾਂ ਦੋਨੋਂ ਭਰਾਵਾਂ ਨੂੰ ਸਜ਼ਾ ਸੁਣਾ ਸਕੇ, ਤਾਂ ਤਾਂ ਅਦਾਲਤ ਨੇ ਇਹਨਾਂ ਨੂੰ ਦੋ ਸਾਲ ਦੀ ਸਜ਼ਾ ਸੁਣਾ ਦਿੱਤੀ ਸੀ। ਜਦੋਂ ਦੋਨੇ ਭਰਾ ਸਜ਼ਾ ਕੱਟ ਕੇ ਬਾਹਰ ਆ ਜਾਂਦੇ ਤਾਂ ਤਾਂ ਲੋਕ ਸੜਕਾਂ ਉੱਤੇ ਉਤਰ ਆਉਂਦੇ ਹਨ। ਤਾਂ ਪੁਲਿਸ ਨੇ ਇਹਨਾਂ ਨੂੰ ਤਾਂ ਇਹਨਾਂ ਨੂੰ ਦੋਨੇ ਭਰਾਵਾਂ ਨੂੰ ਲੋਕੀ ਨਹੀਂ ਜਾਣਦੇ ਸੀ। ਤਾਂ ਇੱਕ ਸਾਲ ਬਾਅਦ ਬੰਦ ਕਮਰੇ 'ਚੋਂ ਬਦਬੂ ਆਂਦੀ ਹਾਂ ਤਾਂ ਪਿੰਡ ਵਾਲਿਆਂ ਨੇ ਪੁਲਿਸ ਵਾਲਿਆਂ ਨੂੰ ਬੁਲਾਇਆ। ਪੁਲਿਸ ਨੇ ਆ ਕੇ ਤਲਾਸ਼ੀ ਕੀਤੀ ਤਾਂ ਉਸ ਕਮਰੇ ਵਿੱਚੋਂ ਤਿੰਨ ਸਾਲ ਦੇ ਬੱਚੇ ਦਾ ਸਿਰ ਮਿਲਿਆ ਤੇ ਬਾਕੀ ਸਰੀਰ ਦੋਵਾਂ ਭਰਾਵਾਂ ਨੇ ਖਾ ਲਿਆ ਸੀ। ਦੋਵੇਂ ਭਰਾ ਇਹ ਬੱਚੇ ਨੂੰ ਵੀ ਕਬਰੋਂ ਵਿੱਚੋਂ ਕੱਢ ਕੇ ਲੈ ਕੇ ਆਏ ਸੀ। ਇਨ ਦੋਵਾਂ ਭਰਾਵਾਂ ਤੋਂ ਇੱਕ ਭਰਾ ਨੇ ਕਿਹਾ ਕਿ ਇਹਦੇ ਵਿੱਚ ਮੇਰਾ ਕੋਈ ਹੱਥ ਨਹੀਂ, ਇਹ ਕੰਮ ਮੇਰੇ ਦੂਜੇ ਭਰਾ ਫਰਮਾਨ ਦਾ ਕੰਮ ਹੈ। ਫਰਮਾਨ ਆਪਣੇ ਘਰੋਂ ਭੱਜਿਆ ਹੋਇਆ ਸੀ, ਜੋ ਕਿ ਪੁਲਿਸ ਨੇ ਥੋੜੇ ਦਿਨਾਂ ਬਾਅਦ ਹੀ ਫੜ ਲਿਆ। ਤਾਂ ਅਦਾਲਤ ਨੇ ਇਹਨਾਂ ਦੋਵਾਂ ਭਰਾਵਾਂ ਨੂੰ ਬਾਰਾਂ ਸਾਲ ਦੀ ਸਜ਼ਾ ਸੁਣਾਈ। ਤਾਂ ਪੁਲਿਸ ਨੇ ਉਸ ਤਾਂਤਰਿਕ ਬਾਬੇ ਨੂੰ ਵੀ ਲੱਭਿਆ ਜਿਨੇ ਇਹਨਾਂ ਦੋਵੇਂ ਭਰਾਵਾਂ ਨੂੰ ਇਨਸਾਨ ਦਾ ਮਾਸ ਖਾਣੇ ਨੂੰ ਕਿਹਾ ਸੀ। ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ? ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।